ਜਿੱਥੇ ਅੱਜ ਇੱਕ ਭਾਰਤ ਦੇ ਸੰਵਿਧਾਨ ਦੇ ਵਿੱਚ ਪਾਰਟ 3 ਦੇ ਵਿੱਚ ਰਾਈਟਸ ਦਰਜ ਕੀਤੇ ਗਏ ਆ ਕਿ ਸਟੇਟ ਤੁਹਾਨੂੰ ਇਹ ਰਾਈਟਸ ਬਖਸ਼ਦਾ ਹੈਗਾ, ਉੱਥੇ ਜਰਮਨੀ ਦਾ ਜਿਹੜਾ ਸੰਵਿਧਾਨ ਬਣਿਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਹਿਊਮਨ ਡਿਗਨਿਟੀ ਤੇ ਰਾਈਟਸ ਹੈ, ਉਹ ਇਨਵਾਇਲੇਬਲ ਹੈ, ਉਹਨਾਂ ਨੂੰ ਤੁਸੀਂ ਛੇੜ ਹੀ ਨਹੀਂ ਸਕਦੇ। ਸਟੇਟ ਇਹੋ ਜਿਹਾ ਕੋਈ ਕਾਨੂੰਨ ਪਾਸ ਨਹੀਂ ਕਰ ਸਕਦਾ ਜਿਸ ਤਹਿਤ ਕਿਸੇ ਬੰਦੇ ਦੇ ਮਨੁੱਖੀ ਅਧਿਕਾਰਾਂ ਨੂੰ ਸੱਟ ਵਜੇ। ਜੇ ਉਹ ਕਾਨੂੰਨ ਇਹੋ ਜਿਹਾ ਪਾਸ ਕਰਦਾ, ਉਹ ਰੱਦ ਹੈ, ਖਤਮ ਹੈ। ਇਹ ਉਹਨਾਂ ਦਾ ਸੰਵਿਧਾਨ ਕਹਿੰਦਾ ਹੈਗਾ। ਪਰ ਭਾਰਤ ਦਾ ਕਾਨੂੰਨ ਕਹਿੰਦਾ ਹੈ ਕਿ ਇਹ ਰਾਈਟਸ ਜਿਹੜੇ ਹੈਗੇ ਆ, ਇਹ ਐਬਰੋਗੇਟ ਤੁਸੀਂ ਕਰ ਸਕਦੇ ਹੋ, ਹਟਾ ਸਕਦੇ ਹੋ by procedure laid down by law. ਇਹਦਾ ਮਤਲਬ ਕੀ ਹੋਇਆ ਕਿ ਜਿੱਥੇ ਭਾਰਤ ਦੀ ਆਜ਼ਾਦੀ ਉਹ ਰੌਲਟ ਐਕਟ ਦੇ ਬਰਖਲਾਫ ਜਲਿਆਂਵਾਲਾ ਬਾਗ ਇਸ ਧਰਤੀ ਦੇ ਉੱਤੇ, ਉੱਥੇ ਸਭ ਤੋਂ ਵੱਡਾ ਚੰਗਾੜਾ ਪਿਆ ਸੀ, ਉਹ ਅੱਜ ਵੀ ਜਿਉਂਦਾ ਹੈ। ਅੰਮ੍ਰਿਤਪਾਲ ਉਹਦਾ ਨਵਾਂ ਸ਼ਿਕਾਰ ਅੱਜ ਵੀ ਹੈਗਾ, ਜਿਹਨੂੰ ਲਗਾਤਾਰ ਰਗੜਾ ਨੈਸ਼ਨਲ ਸਿਕਿਉਰਿਟੀ ਐਕਟ, ਜੋ ਰੌਲਟ ਐਕਟ ਤੋਂ ਬਣਿਆ ਹੋਇਆ, ਜਿਹੜਾ ਤੁਹਾਡੇ ਰਾਈਟਸ ਕਿ ਤੁਸੀਂ ਕਿਸੇ ਜੱਜ ਦੇ ਸਾਹਮਣੇ ਪੇਸ਼ ਹੋ ਕੇ ਆਪਣਾ ਕੇਸ ਪਾਓ, ਉਹ ਰੱਦ ਕੀਤਾ ਗਿਆ ਹੈਗਾ by procedure laid down by law. ਇਹ ਕਾਨੂੰਨ ਕਹਿੰਦਾ ਹੈ, ਤੇ ਗੁਰੂ ਦੇ ਘਰ 'ਚ ਇਹੋ ਜਿਹਾ ਕੋਈ ਕਾਨੂੰਨ ਨਹੀਂ ਜਿਹੜੇ ਮਨੁੱਖਤਾ ਤੋਂ ਉਹਦੀ ਮਨੁੱਖਤਾ ਖੋ ਸਕੇ। ਇਹ ਸਟੇਟ ਹਿਊਮਨ ਡਿਗਨਿਟੀ ਨੂੰ ਸਪਰੈਸ ਕਰਦਾ ਹੈ। ਇਹਦੇ ਕੋਲੇ ਲੀਗਲ ਸਟਰਕਚਰਸ ਇਹੋ ਜਿਹੇ ਬਣਾਏ ਹੋਏ ਹੈ ਜਿਹੜੇ ਯੂਆਪਾ, ਟਾਡਾ, NSA, 751 ਤੱਕ ਵੀ ਇਹੋ ਜਿਹੇ ਸਟਰਕਚਰਸ ਨਾਲ ਇਹ ਤੁਹਾਨੂੰ ਇੰਪ੍ਰਿਜ਼ਨ ਵੀ ਕਰਦਾ ਹੈ, ਤੁਹਾਡੀ ਫਰੀਡਮ ਵੀ ਲੈਂਦਾ ਹੈ, ਸਾਰਾ ਕੁਝ ਤੁਹਾਨੂੰ ਰਗੜ ਦਿੰਦਾ ਹੈਗਾ।